ਨਾ اسلامਬਾਦ ਤੇ ਇੱਕ ਵਾਰ ਫਿਰ ਗ੍ਰੇਨੇਡ ਹਮਲਾ ਲੱਗਿਆ ਹੋਇਆ ਹੈ ਉਹ ਪਿਤੀ ਰਾਤ ਜਿਹੜਾ ਕਿਸ ਤਰ੍ਹਾਂ ਦੇ ਸਮਾ ਹੋਏਗਾ ਜਿੱਤੇ ਕਿ ਗ੍ਰੇਨੇਡ ਹਮਲਾ ਹੋਇਆ ਜੀਵਨ ਫੌਜੀ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਵੀ ਲਈ ਹੈ ਨਾਲ ਪੋਸਟ ਵੀ ਸੰਜੀ ਕੀਤੀ ਹੈ ਤਾਂ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਪੁੱਲਰ ਜਿਹੜੇ ਕਿ ਇਥੇ ਪੁਲਸਾਂ ਨਾਲ اسلامਬਾਦ ਪਹੁੰਚੇ ਨੇ ਸਾਡੀ ਮਾਮਲੇ ਦੀ ਜਾਣਕਾਰੀ ਲੈਣ ਸਰ ਕੀ ਮਾਮਲਾ ਹੈ ਦੇਖੋ ਸਾਨੂੰ ਜੋ ਇਨਫੋਰਮੇਸ਼ਨ ਆਈ ਸੀ ਸੰਤਰੀ ਵੱਲੋਂ ਉਹਨੂੰ ਆਵਾਜ਼ ਸੁਣੀ ਸੀ ਕਿ ਸਾਡੇ ਥਾਣੇ ਦੇ ਨਾਲ ਬਾਉਂਡਰੀ ਵਾਲ ਦੇ ਉਹਦੇ ਸਾਰੇ ਇਮੀਡੀਏਟਲੀ ਅਸੀਂ ਡੈਸ਼ ਕੀਤਾ ਆਫਿਸਰਸ ਨੇ। ਔਰ ਤੁਸੀਂ ਦੇਖ ਹੀ ਰਹੇ ਹੋ ਪਥਾਣੇ ਦੇ ਅੰਦਰ ਹੀ ਇਸ ਵੇਲੇ ਤੁਹਾਡੇ ਨਾਲ ਮੁਖਾਦਮੇ ਹੋ ਰਹੇ ਆ। ਇਹਦੇ ਚ ਜਿਹੜੀ ਜੋ ਸੋਸ਼ਲ ਮੀਡੀਆ ਤੇ ਆ ਰਿਹਾ ਕਿ ਕਿਸੇ ਨੇ ਕਲੇਮ ਕੀਤੀ ਹੈ। ਉਹਦੇ ਚ ਮੈਂ ਦੱਸਣਾ ਚਾਹੁੰਦਾ ਕਿ ਅਸੀਂ 10 ਬੰਦੇ ਤੁਹਾਨੂੰ ਵੀ ਪਤਾ ਕਿ ਇਸ ਮੋਡਿਊਲ ਦੇ ਫੜੇ ਸੀਗੇ ਹੁਣ ਪਿੱਛੇ ਜੇ। ਔਰ ਦੋ ਬੰਦੇ ਉਸ ਤੋਂ ਬਾਅਦ ਜੰਡਿਆਲਾ ਗੁਰੂ ਦੇ ਫੜੇ ਗਏ ਆ ਦੋ ਬ੍ਰਦਰ ਨੇ ਆ ਆਪਸ ਚ। ਦੋ ਸਕੇ ਭਰਾ ਐ। ਜਸ਼ਨ ਰੀਤਾ ਇੱਕ ਉਹਦਾ ਛੋਟਾ ਭਰਾ ਜਿਹੜਾ ਕਿ ਜੂਵినਾਈਲ ਹੈ ਉਹਦਾ ਮੈਂ ਨਾਮ ਨਹੀਂ ਲੈ ਰਿਆ ਤੇ ਇੱਕ ਜਿਹੜਾ ਪਹਿਲੇ ਕੇਸ ਦੇ ਵਿੱਚ ਸਾਨੂੰ ਬੰਦਾ ਰਿਕੁਐਸਟ ਰਿਕੁਆਇਰਡ ਹੈਗਾ ਉਹ ਹੈਗਾ ਅਮਨ ਖੋਕਰ ਜੋ ਕਿ ਅਵਾਨ ਪਿੰਡ ਥਾਣਾ ਰਮਦਾਸ ਦਾ ਰਹਿਣ ਵਾਲਾ ਉਹ ਵੀ ਤੁਹਾਨੂੰ ਦੱਸਿਆ ਗਿਆ ਸੀ ਪਹਿਲਾਂ ਵੀ ਉਹਦੇ ਚ ਵੀ ਪੁਲਿਸ ਪਿੱਛੇ ਲੱਗੀ ਹੈ ਦੋ ਤਿੰਨ ਬੰਦੇ ਹੋਰ ਫਿਕਰ ਹੋਏ ਨੇ ਅਡਜਾਇਨਿੰਗ ਡਿਸਟ੍ਰਿਕਟ ਦੇ ਉਹਨਾਂ ਦੇ ਮਗਰ ਅਸੀਂ ਕਾਫੀ ਜ਼ੋਰ ਨਾਲ ਸਾਡੀ ਕੋਆਰਡੀਨੇਸ਼ਨ ਹੈਗੀ ਬਾਰਡਰ ਇੰਨਾ ਵੀ ਔਰ ਬਾਕੀ ਏਜੰਸੀ ਨੇ ਉਹਨੇ ਪਿੱਛੇ ਲੱਗੇ ਹੋਏ ਆ ਬੰਦੇ ਆਇਡੈਂਟੀਫਾਈਡ ਨੇ ਔਰ ਉਸੇ ਮੈਨੂੰ ਲੱਗਦਾ ਕਿ ਆਪਣੀ ਜਿਹੜੀ ਉਹ ਭਜਦੇ ਭਜਦੇ ਜਿਵੇਂ ਬੰਦਾ ਪ੍ਰੈਜ਼ੈਂਸ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਉਹ ਤਰ੍ਹਾਂ ਦਾ ਇਹ ਮੈਨੂੰ ਮੰਨਦਾ ਇਸ ਚੀਜ਼ ਨੂੰ ਕਿ ਉਹ ਜੀ ਇਨਸੀਡੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਤੇ ਬਾਕੀ ਅਸੀਂ ਇਹਨੂੰ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਆ ਤੁਹਾਡਾ ਰਿਵੀਲ ਕਰਾਂਗੇ ਅਜੇ ਤਾਂ ਨਹੀਂ ਇੰਨੀ ਜਲਦੀ ਕਿਉਂਕਿ ਉਹ ਬੰਦਿਆਂ ਦੇ ਨਾਮ ਵੀ ਮੈਂ ਸ਼ੇਅਰ ਨਹੀਂ ਕਰ ਸਕਦਾ ਜਿਹੜੇ ਸਾਨੂੰ ਵੌਂਟਡ ਨੇ ਉਹਦੇ ਹੌਟਪਰ ਸ਼ੂਟ ਦੇ ਵਿੱਚ ਅਸੀਂ ਹੈਗੇ ਆਂ ਸਰ ਲਗਾਤਾਰ ਚੈਲੰਜ ਕੀਤਾ ਜਾ ਰਿਹਾ ਪੁਲਿਸ ਨੂੰ ਗੋਲੀ ਦਾ ਜਵਾਬ ਕਰਨੇ ਬੰਬਾਂ ਨਾਲ ਲਗਾਤਾਰ ਪਿਛਲੇ ਜੇ ਗੱਲ ਕਰੀ ਤੇ ਕਾਫੀ ਉਹ ਸਥਾਨਾ ਇਨਾਮ ਦੇ ਬਾਅਦ ਜੱਗ ਕੇ ਆਈਡੀ ਰੱਖੀ ਗਈ ਸੀ ਉਸ ਤੋਂ ਬਾਅਦ ਬਟਾਲੇ ਵਿੱਚ ਵੀ ਬਲਾਸਟ ਹੋਇਆ ਮਜੀਠੇ ਵਿੱਚ ਵੀ ਬਲਾਸਟ ਹੋਇਆ ਉਹ ਬਖਸ਼ਨਗਰ ਦੇ ਲੋਕਾਂ ਦੇ ਦੇਖੋ ਬੜੀ ਸਿੰਪਲ ਗੱਲ ਤੁਹਾਨੂੰ ਦੱਸਿਆ ਬੰਦੇ ਉਹ ਫੜੇ ਗਏ ਆ ਜੀ ਉਹ ਸਾਰੇ ਮੋਡਿਊਲ ਜਿਹੜੇ ਕਲੀਅਰ ਕਰ ਦਿੱਤੇ ਸੀ ਤੁਹਾਨੂੰ ਪਤਾ ਵੀ ਆਪਾਂ ਵੀ ਪ੍ਰੀਐਮਪਟ ਕੀਤਾ ਸੀ ਜਿਹੜਾ ਡੇਰਾਬਾ ਬਨਾਨਕ ਦੇ ਥਾਣੇ ਦੇ ਵਿੱਚ ਕਰਨਾ ਸੀ ਤੁਹਾਨੂੰ ਪ੍ਰੈਸ ਕਾਨਫਰੈਂਸ ਵੀ ਦੱਸਿਆ ਗਿਆ ਸੀ ਕਿ 10 ਬੰਦੇ ਆਪਾਂ ਫੜੇ ਆ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਬਾਕੀ ਬਲਾਸ ਦੇ ਵਿੱਚ ਫੜੇਗੇ ਉਹਨਾਂ ਨਾਲ ਉਹ ਵੀ ਗੱਲ ਸਾਰੇ ਇਨਸੀਡੈਂਟ ਕਲੀਅਰ ਹੋ ਗਏ ਆ ਦੋ ਜਾਂ ਤਿੰਨ ਬੰਦੇ ਸਾਡੇ ਹੋਰ ਜਿਹੜੇ ਟਾਰਗੇਟ ਤੇ ਹੈਗੇ ਉਹ ਜਲਦੀ ਅਸੀਂ ਰਾਉਂਡ ਅਪ ਕਰਕੇ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਕਿੰਨੇ ਕੁ ਵਜੇ ਸਮਾਂ ਲੱਗੇਗਾ ਸਰ ਸੀਸੀਟੀਵੀ ਵੀ ਲੱਗੀ ਹੋਈ ਆ ਸਾਡੇ ਅਜੇ ਸੀਸੀਟੀਵੀ ਅਸੀਂ ਦੇਖ ਰਹੇ ਆ ਪਟ 303 ਦੀ ਜੋ ਦੱਸਿਆ ਸਾਡੇ ਸੈਂਤਰੀ ਨੇ ਉਹਨੂੰ ਆਵਾਜ਼ ਸੁਣੀ ਸੀ ਕੋਈ ਨੁਕਸਾਨ ਨਹੀਂ ਤੁਹਾਡੇ ਸਾਹਮਣੇ ਹੈ ਜੀ ਇਸ ਪਾ ਪ੍ਰਮਾਤਮਾ ਦੀ ਬੜੀ ਮਿਹਰ ਰਹੀ ਹੈ ਕੋਈ ਇਹੋ ਜੀ ਗੱਲ ਤਾਂ ਨਹੀਂ ਹੋਈ ਇੱਥੇ ਹਾਂ ਜੀ ਸਰ ਅੰਮ੍ਰਿਤਸਰ ਲੋਕਾਂ ਨੂੰ ਕੀ ਦੱਸੋਗੇ ਬਿਲਕੁਲ ਅਸੀਂ ਪੂਰੀ ਤਰ੍ਹਾਂ ਤਿਆਰ ਆਂ ਜੀ ਦੇਖੋ ਸ਼ਰਾਰਤੀ ਬੰਦਿਆਂ ਨੇ ਆਪਣਾ ਕੰਮ ਕਰਨਾ ਹੈ ਪੁਲਿਸ ਨੇ ਆਪਣਾ ਕਰਨਾ ਹੈ ਔਰ ਇਸ ਗੱਲ ਤੇ ਪੂਰੀ ਤਰ੍ਹਾਂ ਸਤਰਕਾ ਬਾਕੀ ਇਹਦਾ ਅਸੀਂ ਦੇਖ ਲਾਂਗੇ ਕਿ ਨੌਇਸ ਕਿਸ ਤਰ੍ਹਾਂ ਦੀ ਚੀਜ਼ ਦੀ ਹੋਈ ਇਲੈਕਸ਼ਨ ਦਾ ਮਾਹੌਲ ਵੀ ਹੈ ਸਰ ਜੀ ਨਹੀਂ ਉਹ ਕੋਈ ਪ੍ਰੋਬਲਮ ਨਹੀਂ ਜੀ ਬਿਲਕੁਲ ਤੁਸੀਂ ਜੇ ਦੇਖਦੇ ਹੋ ਤਾਂ ਕ੍ਰਾਈਮ ਫਰੰਟ ਤੇ ਤੁਸੀਂ ਆਪ ਬੈਟਰ ਮੇਰੇ ਨਾਲ ਜਾਣਦੇ ਹੋ ਕਿ ਕਿਸ ਤਰ੍ਹਾਂ ਰੋਜ਼ ਕਵਰੇਜ ਤੁਸੀਂ ਕਰਦੇ ਹੋ ਮੈਂ ਤਾਂ ਅਸੀਂ ਤਾਂ ਤੁਹਾਨੂੰ ਸਿਰਫ ਦੱਸਦੇ ਹੀ ਆ ਨਿਊਜ਼ ਜੇ ਆਪਾਂ ਤੁਹਾਡੀਆਂ ਸੋਸ਼ਲ ਮੀਡੀਆ ਤੇ ਨਿਊਜ਼ ਦੇਖੋ ਤਾਂ ਤੁਸੀਂ ਇਹਦਾ ਜਵਾਬ ਤੁਹਾਡੇ ਕੋਲ ਆਪ ਹੀ ਹੈ ਕਿ ਪ੍ਰिवेंशन ਤੇ ਡਿਟੈਕਸ਼ਨ ਆਫ ਕ੍ਰਾਈਮ ਦੇ ਉੱਤੇ ਕਿੰਨਾ ਜ਼ੋਰ ਹੈ ਬਾਕੀ ਜਿਹੜੀ ਇਹ ਇਨਸੀਡੈਂਟ ਹੋਇਆ ਹੈ ਇਹਦੇ ਬਾਰੇ ਵੀ ਸਾਰੀ ਫੋਰੈਂਸਿਕ ਟੀਮ ਤੇ ਉਸ ਤੋਂ ਅਸੀਂ ਚੈੱਕ ਕਰਵਾ ਲਾਂਗੇ ਕਿ ਕੀ ਹੋਇਆ ਇਹਦਾ ਜ਼ਰੂਰੀ ਨਹੀਂ ਕੋਈ ਜੋ ਇਹ ਕਲੇਮ ਕਰਦੇ ਉਸ ਸੱਚੀ ਗੱਲ ਹੁੰਦੀ ਹੈ ਪ੍ਰੀਮੀਅਰ ਇਨਵੈਸਟੀਗੇਸ਼ਨ ਸਰ ਕੋ ਹਾਂ ਮਤਲਬ ਮਤਲਬ ਜਿਹੇ ਆਵਾਜ਼ ਆਈ ਹੈ ਉਹਦੇ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੀ ਚੀਜ਼ ਨੂੰ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਬੜਾ ਟਰਾਂਸਪੇਰੈਂਟਲੀ ਤੁਹਾਡੇ ਸਾਹਮਣੇ ਆਪਾਂ ਥਾਣੇ 'ਚ ਹੀ ਸਾਰੇ ਬੈਠੇ ਆ ਸਵੇਰ ਦੇ ਪੁਲਿਸ ਆਫਸਰ ਵੀ ਸਾਰੇ ਲੱਗੇ ਹੋਏ ਨੇ ਮੈਂ ਵੀ ਇਸੇ ਕਰਕੇ ਤੁਹਾਨੂੰ ਇੱਥੇ ਹੀ ਇਨਵਾਈਟ ਕੀਤਾ ਕਿ ਆਪਾਂ ਇੱਥੇ ਹੀ ਮਿਲिए ਤੇ ਸੋ ਦੈਟ ਨੀ ਤਾਂ ਫਿਰ ਉਹ ਲੱਗਣ ਲੱਗ ਜਾਂਦਾ ਪਤਾ ਨਹੀਂ ਕੀ ਗੱਲ ਹੈ ਤੇ ਇਹਨੂੰ ਅਸੀਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਕਸੈਸ ਜਦੋਂ ਪੁਲਿਸ ਨੂੰ ਮਿਲਦੀ ਹੈ ਪਿਛਲੇ ਦੇ ਕੇਸ ਉਹ ਸਾਰੇ ਟਰੇਸ ਹੋ ਚੁੱਕੇ ਆ